ਸਾਰੀ ਦਿਹਾੜੀ ਖਾਣ 'ਚ ਧਿਆਨ ਰਹਿੰਦਾ ਹੈ। ਹਾਂ, ਆ ਭੁਜੀਏ ਦੀ ਕੌਲੀ ਨਿਬੇੜ ਗਿਆ, ਇੰਨੇ ਕੁ ਛੱਡ ਗਿਆ ਮੇਰੇ ਲਈ ਤੇ ਆਪ ਵੇਖ। ਸਕੂਲੇ ਨਹੀਂ ਸੀ ਖਾਧਾ, ਲੰਚ ਬਾਕਸ ਖਤਮ ਕੀਤਾ। ਹਾਂ।
ਤੇ ਖਾਧਾ ਹੀ ਨਹੀਂ ਤੇ।
ਕਿਉਂ? ਖੁਸ਼ ਗੋਰਾ ਹੋ ਗਿਆ ਅੱਗੇ ਨਾਲੋਂ ਬੜਾ।
ਮੇਰਾ ਸਿਰ ਬੜਾ ਪੀੜ ਕਰਦਾ। ਨਹੀਂ ਨਾ ਲਵਾ ਦਿਓ ਐਵੇਂ।
ਸੱਚੀ ਗੱਲ। ਸਤਿ ਸ਼੍ਰੀ ਅਕਾਲ ਜੀ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਕਰਨ ਲੱਗੇ ਆ ਵੀਡੀਓ ਦਾ ਸ਼ੁਰੂਆਤ ਸ਼ਾਮ ਨੂੰ। ਕਿੰਨੇ ਵੱਜ ਗਏ ਹੋਣਗੇ?
ਮੈਂ ਆ ਗਿਆ ਏ, 2 ਘੰਟੇ ਹੋ ਗਏ ਮੈਨੂੰ ਆਏ ਨੂੰ, 5-6 ਵੱਜ ਗਏ ਨੇ।
ਤੇ ਬਾਕੀ ਕੋਮਲ ਵੀ ਚਲੀ ਗਈ ਅੱਜ, ਟਾਈਮ ਨਾਲ ਚਲੀ ਗਈ ਕਿਉਂਕਿ ਉਹਨੇ ਥੋੜਾ ਜਿਹਾ ਬਲੀਚ ਫੇਸ਼ੀਅਲ ਕਰਨਾ ਸੀ ਉੱਥੇ ਆਪਦੇ ਗਵਾਂਢੀਆਂ ਦੇ ਘਰ, ਤੇ ਉਹ ਲੈ ਗਈ ਸਮਾਨ ਇੱਥੇ ਤੇ ਉਹਨਾਂ ਨੂੰ ਘਰੇ ਜਾ ਕੇ ਸਰਵਿਸ ਦਊਗੀ। ਬਾਕੀ ਸਵੇਰ ਦਾ ਵੀਡੀਓ ਰਿਕਾਰਡ ਨਾ ਕਰਨ ਦਾ ਇਹ ਸੀਗਾ ਕਿ ਅਸੀਂ ਅੱਜ ਲੇਟ ਥੋੜੇ ਜਿਹੇ ਫ੍ਰੀ ਹੋਏ, ਬਿਜ਼ੀ ਸੀ, ਫਿਰ ਨਹਾ ਕੇ ਸੌਂ ਗਏ ਤੇ ਸੁਸਤੀ ਪਈ, ਫਿਰ ਚਾਹ ਪਾਣੀ ਪੀਤਾ। ਬਾਅਦ ਚ ਅਸੀਂ ਬਣਾਉਣ ਲੱਗ ਪਏ ਸੀ ਸ਼ਾਰਟ ਵੀਡੀਓਜ਼, ਜਿਹੜੀਆਂ ਕਿ ਕੱਲ ਨੂੰ ਆਉਣਗੀਆਂ। ਸ਼ਾਰਟ ਵੀਡੀਓ ਵੇਖਿਓ, ਬੜੀ ਹਾਸੇ ਵਾਲੀ ਆ। ਤੇ ਇਹਦੇ ਵਿੱਚ ਇਹ ਵੀ ਇੱਕ, ਕੀ ਕਹਿੰਦੇ, ਕਰੈਕਟਰ ਪਲੇ ਕੀਤਾ ਇਹਨੇ।
ਮੈਂ ਤਾਂ ਮੇਨ ਕਰੈਕਟਰ ਹਾਂ।
ਮੇਨ ਕਰੈਕਟਰ ਮੈਂ ਆ।
ਜੇ ਮੈਂ ਆਈਡੀਆ ਨਹੀਂ ਦਿੰਦਾ।
ਆਈਡੀਆ ਮੈਂ ਦਿੱਤਾ।
ਕੀ ਕਹਿ ਸਕਦੇ ਗਾਇਜ਼ ਬੰਦੇ?
ਨਾ, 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 YouTube family, ਬਿਲਕੁਲ ਵੀ ਝੂਠ ਨਹੀਂ ਹੈਗਾ ਗਾ, ਆਈਡੀਆ ਮੈਂ ਹੀ ਦਿੱਤਾ ਹੈ। ਬਾਕੀ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਅੱਜ ਮੈਂ ਖੁਸ਼ ਨਾਲ ਚੈਲੰਜ ਕਰਨ ਲੱਗੀ ਆ।
ਮੇਰਾ ਚੈਲੰਜ ਹੈ। ਆਪਾਂ ਬੜੇ ਬੜੋਂ ਕੇ ਚੈਲੰਜ ਫੇਲ ਕਰ
ਖੁਸ਼ ਨੂੰ ਮੈਂ ਅੱਧਾ ਘੰਟਾ ਬਿਲਕੁਲ ਨਹੀਂ ਬੁਲਾਉਣਾ ਤੇ ਇਹ ਕੋਸ਼ਿਸ਼ ਕਰੂਗਾ ਬੁਲਾਉਣ ਦੀ ਆਪਦੇ ਤਰੀਕੇ ਨਾਲ। ਜੇ ਮੈਂ
ਘੰਟਾ ਤਾਂ ਉਂਝ ਹੀ ਤੁਸੀਂ ਫੋਨ ਵੇਖ ਲੋਗੇ, ਮੈਂ ਫੋਨ ਵੇਖ ਲੂੰ, ਘੰਟਾ ਕਰੋ।
ਨਹੀਂ, ਨਹੀਂ। ਬਿਲਕੁਲ ਮੈਂ ਰਿਐਕਟ ਨਹੀਂ ਕਰਨਾਗਾ, ਮਤਲਬ ਜੇ ਮਾੜਾ ਜਿਹਾ ਵੀ ਰਿਐਕਸ਼ਨ ਦੇਤਾ, ਇਹਦੇ ਬੋਲ ਚ ਆਨਸਰ ਦੇਤਾ, ਸਮਝ ਲਓ ਮੈਂ ਹਾਰ ਗਈ। ਤੇ ਦੇਖਦੇ ਆ ਹੁਣ ਕੌਣ ਜਿੱਤਦਾ, ਮੈਂ ਇਗਨੋਰ ਕਰ ਪਾਉਣੀ ਆ ਜਾਂ ਨਹੀਂ ਪਾਉਂਦੀ। ਤੇ ਜਗਸਿਰ ਸਾਨੂੰ ਕਰੂਗਾ ਰਿਕਾਰਡ। ਤੇ ਜਦੋਂ ਵੀ ਤੂੰ ਕੋਸ਼ਿਸ਼ ਕਰਨੀ ਹੋਈ, ਤੂੰ ਜਗਸਿਰ ਨੂੰ ਦੱਸ ਦੇਣਾ, ਨਾਲ ਦੀ ਨਾਲ ਉਹ ਕੈਮਰਾ ਚੁੱਕ ਲੂਗਾ।
ਮੈਂ ਛੱਡਣਾ ਹੀ ਨਹੀਂ 1 ਮਿੰਟ ਵੀ, ਤੇ ਇਹ ਤੇ ਅੱਧੇ ਘੰਟੇ ਦਾ ਵਲੌਗ।
ਹਾਂ, ਪਰ ਅੱਧਾ ਘੰਟਾ, ਫਿਰ ਅੱਧਾ ਘੰਟਾ ਜ਼ਿਆਦਾ ਲੰਬਾ ਹੋ ਜਾਊਗਾ ਵਲੌਗ, 15 ਮਿੰਟ ਦਾ ਕਰੀਏ।
15 ਮਿੰਟ ਤੁਸੀਂ ਬੋਲਣਾ ਹੀ ਨਹੀਂ। ਚਲੋ ਵਿੱਚੋਂ ਮੈਂ ਬ੍ਰੇਕ ਵੀ ਲੈ ਲਿਆ ਕਰੂੰਗਾ।
ਜਾਂ ਬ੍ਰੇਕ ਲੈ ਲੈ ਕੇ ਕਰ ਲਈਏ, ਹਨਾ? ਉਵੇਂ ਅੱਧੇ ਘੰਟੇ ਦਾ ਫਿਰ ਜ਼ਿਆਦਾ ਫਿਰ ਔਖਾ ਹੋ ਜਾਣਾ ਹੈ। ਤੇ ਚਲੋ ਕਰਦੇ ਆਂ ਆਪਾਂ ਚੈਲੰਜ ਸ਼ੁਰੂ। ਤੇ ਜਦੋਂ ਵੀ ਖੁਸ਼ ਨੇ ਹੁਣ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਇਗਨੋਰ ਕਰਨਾ, ਨਹੀਂ ਰਿਐਕਟ ਨਹੀਂ ਕਰਨਾ। ਚਲੋ।
ਮੈਂ
ਜਗਸਿਰ, ਆਪਣੇ ਦੋਵਾਂ ਤੋਂ ਇਲਾਵਾ ਤੇ ਕੋਈ ਇੱਥੇ ਹੈਗਾ ਹੀ ਨਹੀਂ ਹੋਰ, ਤੇ ਮੈਨੂੰ ਆਵਾਜ਼ਾਂ ਜਿਹੀਆਂ ਕਿਉਂ ਸੁਣਦੀਆਂ ਪਈਆਂ?
ਪਤਾ ਨਹੀਂ, ਭੂਤ ਪਾਤ ਆ ਗਿਆ ਕੋਈ।
ਅੰਨ੍ਹਿਆ, ਭੂਤ ਨਾ ਆ ਗਿਆ ਹੋਵੇ।
ਹਾਂ ਬਈ। ਕੋਈ ਕੁਛ।
ਮਤਲਬ ਬਾਬਾ ਬੂਬਾ ਸੱਦਣਾ ਪੈਣਾ ਕੋਈ, ਆਵਾਜ਼ਾਂ ਆਉਣ ਲੱਗ ਪਈਆਂ। ਇਹਦਾ ਕੱਟਾ ਡਿੰਗਦਾ ਗਵਾਂਢੀਆਂ ਦਾ।
ਅੱਛਾ, ਪੱਠੇ ਨਹੀਂ ਪਾਏ ਹੋਣੇ ਅੱਜ, ਲੇਟ ਹੋ ਗਏ ਹੋਣੇ।
ਹਾਂ।
ਬਹੂ, ਬਹੂ।
ਕਣਕ ਕੁਣਕ ਵੱਢਦੇ ਫਿਰਦੇ ਨਾ ਉਹ।
ਬਹੂ।
ਲੈ, ਆ ਡੇਜੀ ਨੂੰ ਨਹੀਂ ਰੋਟੀ ਪਾਈ ਤੁਸੀਂ?
ਨਾ।
ਤਾਂ ਹੀ ਉਹ ਭੌਂਕਣ ਡਈ ਹੈ।
ਮਿਆਉ, ਮਿਆਉ, ਮਿਆਉ।
ਤੇਰੇ ਡੈਡੀ ਅੱਜ ਗਏ ਆ ਨਾ ਕਿਤੇ, ਉਹਨਾਂ ਨੂੰ ਯਾਦ ਭੁੱਲ ਗਿਆ।
ਅੱਛਾ, ਠੀਕ ਹੈ। ਬਿੱਲੀ ਨੂੰ ਤਾਂ ਵੈਸੇ
ਗਾਇਸ, ਕੰਮ ਕਸੂਤਾ ਫਸ ਚੁੱਕਿਆ ਹੈ। ਹੁਣ ਇਹ ਚੈਲੰਜ ਪੈਣਾ ਹੀ ਆ, ਮੈਨੂੰ ਜਿੱਤਣਾ। ਫਿਰ ਚੰਗਾ ਹੀ ਖਲਾਰਾ ਪਾ ਦਾਂਗੇ।
ਆ ਕਿਹਨੇ ਕਰਦਾ ਹੈ ਆਪਣੇ ਘਰੇ ਜੱਫਾ ਚ ਕਿ ਤੂੰ ਤੇਰਾ ਟਿਫਨ ਤਾਂ ਨਹੀਂ ਗਾ, ਤਾਂ ਭੂਤ ਲੱਗਦਾ ਮੈਨੂੰ।
ਚਿਕਨ ਚਿਕਨ ਖਾ ਰਹੇ।
ਇਹ ਚਿਕਨ ਤਾਂ ਫਿਰ ਭੂਤ ਹੀ ਖਾਂਦੇ ਹੁੰਦੇ ਆ।
ਹਾਂ, ਮੈਨੂੰ ਲੱਗਦਾ ਏ।
ਭੂਤ ਖਾਤੇ।
ਪਾਣੀ ਦਾ।
ਬੋਤਲਾਂ ਪਾਣੀ ਦੀਆਂ ਸਾਰੀਆਂ।
ਉਹ ਪਾਣੀ ਦੇ ਦੋ।
ਪਾਣੀ ਵੀ ਲਾ ਦਿਆ ਕਰੋ ਕਿਤੇ। ਕਿੰਨਾ ਮੈਂ ਖਲਾਰਾ ਚੁੱਕਿਆ ਸਾਰੀ ਦਿਹਾੜੀ।
ਇਹਦਾ ਮਤਲਬ ਗਾਇਸ, ਮੈਂ ਪੂਰੀ ਇਨਵਿਜ਼ੀਬਲ ਹੋ ਗਿਆ, ਮੈਂ ਕੁਝ ਵੀ ਕਰ ਸਕਦਾ। ਸੋ ਗਾਇਸ,
ਹੁਣ ਇੱਥੇ
ਯਾਰ ਮੇਰੇ ਸਾਡੀ ਯਾਰ ਦੇ ਨਿਕਲ ਜਾਏ।
ਆ ਕੀ ਹੈ? ਘੜੀ ਤੇ ਪੈਨ ਤੈਨੂੰ ਮੈਂ ਕਿਹਾ ਦੂਜਾ ਰੱਖਿਆ ਕਰੋ ਟਿਕਾਣੇ ਤੇ। ਚੀਜ਼ਾਂ ਆਪਣੇ ਆਪ ਹੀ ਡਿੱਗਦੀਆਂ ਪਈਆਂ ਅੱਜ ਕੱਲ, ਕੀ ਗੱਲ ਆ?
ਇਹ ਭੂਤ ਆ ਗਏ, ਭੂਤ।
ਅੱਜ ਆਪਣੇ ਘਰੇ ਭੂਤ ਆ ਗਿਆ ਲੱਗਦਾ।
ਦੁਜ਼ੂ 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 ਦੁਜ਼ੂ।
ਨੇ ਕੰਘਾ ਕਿੰਨੇ ਉਡਾਤਾ ਨਾ, ਇਹ ਵੀ ਭੂਤ ਦਾ ਹੀ ਕੰਮ ਹੈ।
ਅੱਜ ਕੱਲ ਭੂਤਾਂ ਫਿਰਦੀਆਂ। ਇੱਧਰ ਵੇਖੋ, ਭੂਤਾਂ ਦੇ ਅੱਜ ਭਾਂਡੇ ਅੱਜ ਕੱਲ ਕਿੰਨੇ ਹੋ ਰਹੇ ਆ।
ਦੁਜ਼ੂ ਦੁਜ਼ੂ ਹੋ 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 ਹੀ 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 ਹੀ।
ਹੂੰ।
ਅੱਜ ਕੱਲ ਨਾ ਮਿਲਕੀ ਲਾਉਣਾ ਚਾਹੀਦਾ ਲੋਸ਼ਨ ਵਗੈਰਾ ਜ਼ਰੂਰੀ। ਮੈਂ ਤੂੰ ਤਾਂ ਪਹਿਲੇ ਤਾਂ ਟੱਪਿਆ ਤੇ ਜਾਣਾ ਕਿੱਥੋਂ।
ਆ ਬੈਰੀਕੇਡ ਪਤਾ ਨਹੀਂ ਬੂਹੇ ਅੱਗੇ ਕਿੰਨੇ ਲਾਤਾ।
ਉਹ ਅੱਜ ਤੈਨੂੰ ਕਿਹਾ ਹੈ ਨਾ, ਅੱਜ ਦਿਨ ਥੋੜਾ ਰੱਖਣਾ ਵਾ।
ਹਾ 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 ਊ ਹੂ ਹੂ ਹੂ।
ਮੈਂ ਸੁਣਿਆ ਕੈਮਰੇ ਹੀ ਭੂਤ ਦਿਖ ਪੈਂਦੇ ਆ, ਤਾਂ ਹੀ ਮੈਂ ਚਲਾਇਆ ਹੋਇਆ ਕੈਮਰੇ ਹੀ ਭੂਤ ਵੇਖਾਂਗੇ ਮੁੜ ਕੇ।
ਵੇਂਦਾ ਰਹਿ ਕਿਤੇ ਪਤਾ ਲੱਗ ਜੂਗਾ ਤੇ ਆਪਾਂ ਬਾਬਾ ਜੀ ਨੂੰ
ਹੀ ਹੀ ਹੀ।
ਹੂੰ।
ਸੱਦ ਕੇ ਤੇ ਪਾਠ ਕਰਾ ਦਾਂਗੇ।
ਹਾਂ।
ਟਾ ਟਾ।
ਵੇਖੋ ਅੱਜ ਖਲਾਰੇ ਅੱਜ ਮੈਨੂੰ ਜ਼ਿਆਦਾ ਧਿਆਨ ਮੈਂ ਮੈਨੂੰ ਲੱਗਦਾ ਮੈਂ ਦੋ ਦੋ ਵਾਰੀ
ਹੂੰ। ਉਹ ਮੈਨੂੰ ਭੂਤ ਦੇਖ ਗਿਆ, ਭੂਤ ਦੇਖ ਗਿਆ ਮੈਨੂੰ।
ਯਾਰ ਗਲਤੀ ਚੀਜ਼ ਇੰਨੀ ਜ਼ੋਰ ਦੀ ਲੱਤ ਮਾਰੀ ਇਹਨੇ।
ਹਾਂ।
ਮੈਂ ਤਾਂ ਵੇਖਦਾ ਨਹੀਂ ਨਾ।
ਮੈਂ ਤੇਰਾ ਭੂਤ ਸਾਰਾ ਕੱਢ ਦੇਣੇ ਮੁੜ ਕੇ ਲੱਥੇ ਨਾ ਖਾ ਲਈ ਮੇਰੇ ਤੋਂ।
ਸ਼ੁਰੂਆਤ ਤੂੰ ਕੀਤੀ ਹੈ। ਰੂ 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 ਰੂ
ਆਈ ਗੰਦ ਬਹੁਤ ਪੈ ਰਿਹਾ, ਪਤਾ ਨਹੀਂ ਕੌਣ ਪਾ ਰਿਹਾ।
ਰੂ ਰੂ।
ਇਹ ਭੂਤ ਫੜਿਆ ਜਾਵੇਗਾ ਨਾ ਤੇ ਜੁੱਤੀ ਬੜੀ ਵਰੇਗੀ।
ਜੈਸੇ ਤੈਨੂੰ ਮੈਂ ਕਿਹਾ ਹੈ ਵੀ ਕੰਟਰੋਲ ਰੱਖਿਆ ਕਰ ਥੋੜਾ ਜਿਹਾ ਖਲਾਰੇ ਤੋਂ।
ਯੈਸ।
ਤੈਨੂੰ ਪਤਾ ਮੈਨੂੰ ਖਲਾਰੇ ਨਹੀਂ ਪਸੰਦ।
ਹਾ ਹਾ ਹਾ। ਮੈਂ ਤਾਂ ਪਾਉਂਗਾ ਖਲਾਰੇ।
ਤੁਹਾਡੇ
ਜੈਸੇ ਨੂੰ ਤਾਂ ਕੁੱਟ ਪੈ ਹੀ ਜਾਣੀ, ਪੱਕਾ ਹੀ ਪੈ ਜਾਣੀ।
ਆ ਸੱਚੀ ਟੁੱਟ ਗਿਆ ਜੇ। ਇੱਧਰ ਟੁੱਟ ਗਿਆ, ਇੱਧਰ ਦੇਖੋ, ਟੁੱਟ ਗਿਆ।
ਜੈਸੇ ਜੇ ਇਹਨੂੰ ਫੁੱਲ ਲਾ ਦਈਏ ਤੇ ਕਿਵੇਂ ਦਾ ਲੱਗੂਗਾ?
ਇਹ ਯੂਨੀਕੌਰਨ ਆ, ਉੱਡੂਗਾ ਮੈਂ ਕਰਕੇ ਫਲਾਈ।
ਇਹ ਨਕਲਚੀ ਬਾਂਦਰ ਹੈ, ਨਕਲਚੀ ਬਾਂਦਰ।
ਇੱਧਰ ਆ ਟੁੱਟ ਗਿਆ ਵਿੱਚ, ਆ ਵੇਖੋ ਅਸਲ
ਆ ਇੱਥੇ ਕਿੱਟ ਦੇ
ਵਿੱਚ ਕੀੜੇ ਪੈ ਗਏ, ਟੱਟੀ ਲੱਗੀ ਅੰਦਰ।
ਉੱਤੇ ਬਾਹਰ ਪਾ ਕੇ।
ਆ ਵੀ ਡਿੱਗਾ ਪਿਆ ਜੇ, ਉਹ ਪਿੱਛੇ ਭੂਤ ਆ ਗਿਆ ਤੁਹਾਡੇ।
ਵੈਸੇ ਦਾ ਸਟਾਲ ਦਾ ਕਲਰ ਸੋਹਣਾ ਨਾ?
ਸੋਹਣਾ ਕਲਰ।
ਸ਼ੇਡ ਹੈ ਨਾ।
ਡਬਲ ਸ਼ੇਡ ਨੂੰ ਗੋਲੀ ਮਾਰੋ, ਮੈਂ ਨਾਲ ਲੁੰਗੀ ਡਾਂਸ ਕਰੂੰਗਾ।
ਸੋਫਾ ਟੁੱਟ ਜਾ, ਭਾਰ ਜ਼ਿਆਦਾ ਵੱਧ ਗਿਆ, ਸੋਫਾ ਜਵਾਬ ਦੇਣ ਲੱਗ ਪਿਆ ਨਾ। ਵੱਜ ਗਿਆ, ਵੱਜ ਗਿਆ।
ਮੈਂ ਚੈਲੰਜ ਹਾਰ ਗਏ ਗਾਇਸ।
ਨਹੀਂ ਹਾਰ ਗਏ, ਕਿੱਥੇ ਹਾਰ ਗਏ?
ਹਾਰ ਗਏ।
ਨਹੀਂ ਹਾਰੇ, ਇਹ ਹਾਰ ਗਏ।
ਜੈਸੇ ਆਪਾਂ ਕਿਸੇ ਨੂੰ ਕੋਈ ਇੰਪੋਰਟੈਂਸ ਨਹੀਂ ਦੇ ਰਹੇ, ਫਿਰ ਵੀ ਪਤਾ ਨਹੀਂ ਭੂਤ ਨੂੰ ਲੱਗਦਾ ਵੀ ਮੈਂ ਇੱਥੇ ਹੈ ਮੌਜੂਦ।
ਸਹੀ ਗੱਲ।
ਅਸੀਂ ਭੂਤਾ ਭੱਤਾ
ਲਾਸਟ ਸਟੇਜ ਆ ਮੇਰੀ ਜੇ ਇਹਦੇ ਚ ਮੇਰਾ
ਮੈਂ ਹੱਥ 'ਚ ਸਟਾਲ ਫੜਿਆ ਹੀ, ਮੇਰੇ ਹੱਥੋਂ ਹੀ ਨਿਕਲ ਗਿਆ, ਪਤਾ ਨਹੀਂ ਕਿੱਥੇ ਹੈ ਨਾ।
ਭੂਤ।
ਆ ਵੇ ਫੁੱਲ ਮੈਂ ਰੱਖ ਕੇ ਆਈ
ਆ ਲਾਸਟ ਸਟੇਜ ਆ ਮੇਰੀ ਇੱਧਰ।
ਭੂਤ ਆ ਗਏ, ਭੂਤ।
ਇੱਧਰ ਕੈਮਰਾ ਇੱਧਰ ਕਰੋ, ਲਾਸਟ ਸਟੇਜ ਆ ਮੇਰੀ। ਚੁੱਗੀ ਜੋ, ਚੁੱਗੀ ਜੋ।
ਡੈਡੀ, ਤੇਰੇ ਕੋਲ ਫੋਨ ਆਇਆ ਸੀ, ਮੱਲਾ ਵਾਲੇ ਆ ਗਏ, ਅਜੇ ਤੱਕ ਆਏ ਹੀ ਨਹੀਂਗੇ, ਪਤਾ ਨਹੀਂ ਕੀ ਗੱਲ।
ਕੰਮ ਕੁੰਮ ਹੋਣਾ ਕੋਈ ਮੱਲਾਂ ਵਾਲੇ।
ਸਬਜ਼ੀ ਪੁੱਛਦੇ ਕੀ ਲਿਆਵਾਂ। ਮੈਂ ਕਿਹਾ ਚਿਕਨ ਹੀ ਲੈ ਆਓ, ਭੂਤ ਨੂੰ ਤਾਂ ਚਿਕਨ ਹੀ ਪਸੰਦ ਆ।
ਨਾਲੇ ਭੂਤ ਖਾ ਲੇਗਾ।
ਇੱਧਰ ਮੇਰੇ ਸਿਰ ਨੂੰ ਕੀ ਹੋਣ ਡਿਆ ਜਗ ਸਿਰ?
ਇਹ ਕੋਈ ਬਲਾਵੇਂ ਮਾਰਨ ਡਿਆ ਸਿਰ ਨੂੰ। ਇਹ ਉਹ ਮੱਲਾ ਤੁਹਾਡੀ ਪਾਪੀ ਗੁੜੀਆ ਬਣਾਈ।
ਮੇਰਾ ਸਿਰ ਭਾਰਾ ਭਾਰਾ ਜਿਹਾ ਹੋਣ ਲੱਗ ਪਿਆ।
ਉਹ ਪਾਪੀ ਗੁੜੀਆ ਬਣਾਈ ਗਏ ਨੇ, ਕਿੱਲ ਠੋਕਣ ਡਿਆ ਸਿਰ 'ਚ।
ਇਹ ਕੋਈ ਮੈਨੂੰ ਤਾਂ ਲੱਗਦਾ ਹੈ ਨਾ।
ਮੈਜੀਕਲ ਗੁੜੀਆ।
ਲੋਕੀ ਤਾਂ ਅੱਜ ਕੱਲ ਵਾਢੀ ਆ ਤੇ ਵਾਢੀਆਂ ਤੇ ਬਿਜ਼ੀ ਆ, ਤੇ ਕਈ ਤਾਂ ਮੈਨੂੰ ਭੂਤਾਂ ਵੀ ਵਿਹਲੀਆਂ ਹੀ ਆ।
ਵੇਲੀਆਂ ਵੇਲੀਆਂ, ਭੂਤਾਂ ਨੇ ਕਰਨਾ ਹੁੰਦਾ।
ਇਹ ਨਾਲ ਉੱਥੇ ਤੂੜੀ ਤਾੜੀ ਕਰਾਉਣ ਕੰਮ ਕੁੰਮ ਭੂਤਾਂ।
ਗਾਇਸ, ਦੱਸਿਓ ਗੋਲ ਪਰਨਾ ਵਧੀਆ ਲੱਗਦਾ ਕਿ
ਫੋਨ ਬੜਾ ਵਧੀਆ ਹੋ ਗਿਆ ਨਾ ਜਗ ਸਿਰ, ਜਿਸ ਦਿਨ ਦਾ ਗਾਰਡ ਪਵਾਇਆ।
ਨਹੀਂ, ਆਹ ਕਿੰਦਾ ਫੋਨ ਪਿਆ?
ਆ ਫੋਨ ਕਿੰਦਾ ਹੈ?
ਜੈਸੇ ਦਾ ਗੱਛੂ ਕੁਮਾ ਜਿਹਾ ਸੋਹਣਾ ਨਾ।
ਕਿਹੜਾ? ਹਾਂ, ਵਧੀਆ।
ਉਹ ਮੈਂ ਲਿਆਂਦਾ ਸੀਗਾ ਸਪੈਸ਼ਲੀ ਮੱਸਿਆਂ ਤੋਂ।
ਆ ਕਿਹਦਾ ਫੋਨ?
ਉੱਥੇ ਹੁਣ ਫਲਾਵਰ ਰੱਖ ਦਿੰਦੇ ਆ ਨਾ ਐਲਈਡੀ ਪੈਨਲ ਤੇ।
ਕਿਹਦਾ ਫੋਨ ਆ?
ਆਪਣੇ ਘਰ ਚ ਤਿੰਨ ਹੀ ਫੋਨ ਆ ਹਨਾ ਕੁਝ ਅੱਗੇ।
ਅੱਜ ਕੱਲ ਤਿੰਨ ਹੀ, ਅੱਜ ਕੱਲ ਭੂਤ ਵੀ ਚਲਾਉਂਦੇ ਆ ਨਾ ਕਈ ਵਾਰੀ, ਉਹ ਵੀ ਚਲਾ ਲੈਂਦੇ ਆ।
ਇੱਧਰੋਂ ਲੰਘਿਆ ਨਹੀਂ ਜਾਂਦਾ ਤੇ ਹੁਣ ਮੈਂ ਇੱਧਰ ਦੀ ਲੰਘ ਜਾਂਦੀ।
ਹੂੰ।
ਮੇਰਾ ਸੈਂਟਰ ਵਾਲਾ ਫਲਾਵਰ ਕਿੱਧਰ ਗਿਆ ਤੇਰਾ ਵੱਡਾ?
ਪਤਾ ਨਹੀਂ।
ਉਹੀ ਗੱਲ ਕੀਤੀ ਨਾ ਭੂਤ ਨੇ। ਅੱਜ ਤੱਕ ਜੱਗ ਸਿਰ ਮੈਂ ਪਾਗਲ ਹੋ ਜਾਊਂਗੀ ਜਿੰਨੇ ਖਲਾਰੇ ਪੈਂਦੇ ਪਏ ਆ।
ਇਹ ਭੂਤ ਕੁੱਟਣਾ ਪੈਣਾ ਲੱਭ ਕੇ।
ਮੈਂ ਹੁਣ ਜੱਗ ਸਿਰ ਤੂੰ ਹੁੰਦਾ ਤੇ ਛਿੱਤਰ ਪੈ ਜਾਣੇ ਸੀ, ਇਹ ਭੂਤ ਹੀ ਬਚੀ ਜਾਂਦੀ ਮੇਰੇ ਤੋਂ ਹਨਾ।
ਭੂਤ ਕਾ ਖੌਫ।
ਮੈਨੂੰ ਦਿਸਦੀ ਨਹੀਂ ਨਾ ਕੋਈ।
ਪੱਦ ਮਾਰ ਕੇ।
ਜੇ ਮੈਨੂੰ ਦਿਸਦੀ ਹੋਵੇ ਨਾ ਉਹਨੂੰ ਹੁਣ ਨੂੰ ਇਹਨੇ ਕੁੱਟ ਖਾ ਲੈਣੀ ਸੀ।
ਹੂੰ, ਕੈਮਰੇ ਤਾਂ ਦੀਦੀ ਆ।
ਮੈਨੂੰ ਤਾਂ ਚੱਕਰ ਆਉਣ ਲੱਗ ਪਿਆ ਤਾਂ ਠਾਂ ਹੋ ਗਿਆ।
ਓ ਇੱਕ ਗੱਲ ਨੋਟਿਸ ਕਰੋ।
ਜੱਗ ਸਿਰ ਆ ਕੀ ਕਰੀ ਜਾਂਦਾ? ਮੈਨੂੰ ਸਭ ਤੋਂ ਜ਼ਿਆਦਾ ਨਫ਼ਰਤ ਇਸ ਚੀਜ਼ ਨਾਲ ਆ।
ਮੈਂ ਕੀ ਕੀਤਾ? ਇਹ ਵੀ ਭੂਤ ਹੀ ਕਰ ਰਿਹਾ।
ਨਹੀਂ, ਅੱਜ ਗਾਇਸ ਨੋਟਿਸ ਕਰੋ, ਲੋਅਰ ਬਲੈਕ ਆ, ਬਲੈਕ ਆ, ਬਲੈਕ ਆ ਵੀ ਬਲੈਕ, ਮੇਰਾ ਕਲਰ ਵੀ ਬਲੈਕ।
All black.
Black ਮੁੰਡੇ।
ਇਹ ਕਿ ਭੂਤ ਐ ਕਰ ਭੂਤ, ਜਿਹੜੀ ਹਾਰਰ ਪਿਕਚਰ ਹੁੰਦੀ ਹੈ ਉਹਦੇ ਤੇ ਭੂਤ ਐ ਕੁਰਸੀ ਹਿਲਦੀ ਹੁੰਦੀ ਨਾ।
ਉਹ ਦੇਸੀ ਜਾਂ ਕਾਲਾ ਹਿੱਟ ਉੱਤੋਂ ਬੜੇ ਮੱਛਰ।
ਪਰ ਇਹ ਭੂਤ ਵੱਡਾ ਨਾ, ਇਹ ਕੁਰਸੀ ਤੇ ਬਹਿ ਨਹੀਂ ਸਕਦਾ।
ਇਹ ਕੁਰਸੀ ਤੇ ਨਹੀਂ ਬਹਿ ਸਕਦਾ।
ਕਾਲਾ ਹਿੱਟ ਟਾ ਨਾ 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 ਕਾਲਾ ਹਿੱਟ।
ਇੱਕ ਨਹੀਂ ਮੈਨੂੰ ਲੱਭੀ ਦੋ ਸਟੱਡੀ।
ਜਿੰਨੀਆਂ ਹਾਰਰ ਮੂਵੀਆਂ ਉਹਨਾਂ 'ਚ ਆਹ ਕੁਰਸੀ ਤਾਂ ਪੱਕੀ ਹੁੰਦੀ ਹੁੰਦੀ ਹੈ ਨਾ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇਹ
ਹਾਂ।
ਤੇ ਜਿਹੜੀ ਤੇ ਤੂੰ ਬੈਠਾ ਵੀ ਜ਼ਰੂਰੀ ਹੁੰਦੀ ਆ।
ਕੁਰਸੀ ਨਾ। ਤੇ ਕੌਣ ਨਹੀਂ, ਮੈਂ ਭੂਤ ਨਾਲ ਕੱਢਣਾ ਵੱਧ ਤੋਂ ਕੱਢਣਾ।
ਆ ਇਹਦਾ ਆ ਗਿਆ ਜੱਗਾ।
ਜਗਸਿਰ ਤੇਰਾ ਤਾਂ ਵਿੱਚ ਹੈ ਹੀ ਨਹੀਂ ਰੋਲ ਕੋਈ।
ਨਾ, ਮੇਰਾ ਕੋਈ ਰੋਲ ਨਹੀਂ ਆ। ਮੈਂ ਤਾਂ मैं तो सबकी टांग
ਆ ਗਏ ਤੇਰੇ ਡੈਡੀ ਵੀ।
ਯਾਰ ਯਾਰ,
खींचूंगा, टांग।
ਮੈਂ ਕਿਹਾ ਆਪਾਂ ਦੂਜਾ ਮਹਾ ਆਪਾਂ ਤਿੰਨ ਜਾਣੇ ਤੇ ਇੰਨਾ ਕੁਛ ਲਾਇਆ ਜੇ ਇੰਨੀ ਸਬਜ਼ੀ ਤੇ ਜ਼ਿਆਦਾ ਨਹੀਂ ਹੋ ਜਾਣੀ।
ਆ ਡੈਡੀ ਵੀ ਹਾਰ ਗਏ। ਮੈਂ ਵੀ ਹੈਗਾ।
ਹਾਂ, ਮੈਂਗੋ ਮੈਂਗੋ ਸ਼ੇਕ ਪੀਵਾਂਗੇ
ਤੇਰਾ ਦਾ ਕੋਈ ਪਤਾ ਨਹੀਂ। ਇਹ ਧੱਕਾ ਵੀਰੇ।
मैंगो शेक बनेगा।
ਫਿਰ। ਅੱਜ ਮੈਂਗੋ ਸ਼ੇਕ ਪੀਵਾਂਗੇ।
ਯੈਸ।
ਆਪਾਂ ਤਿੰਨ ਜਾਣੇ ਆ, ਛੇ ਗਲਾਸ ਬਣਾਵਾਂਗੇ, ਦੋ ਦੋ ਆ ਜਾਣਗੇ ਆਪਾਂ ਨੂੰ ਹਨਾ।
ਅੱਬੇ ਕੀ ਹੋ ਗਿਆ?
ਖਿਲਾਰੀ ਇਹਨਾਂ ਮੇਰੇ। ਹੁਣ ਲੱਥੇ ਖਾਣੇ ਤੂੰ, ਹੋਰ ਕੋਈ ਗੱਲ ਨਹੀਂ, ਤੇਰਾ ਭੂਤ ਮੈਂ ਕੱਢਣਾ ਈ।
ਦੇਖੋ ਸਰਦਾਰ ਜੀ, ਅੱਜ ਸਵੇਰ ਦਾ ਆਹ ਕੁਛ ਹੀ ਹੋਈ ਜਾਂਦਾ। ਕਦੇ ਫੁੱਲ ਡਿੱਗ ਪੈਂਦੇ ਆਪਣੇ ਆਪ, ਕਦੇ ਉਹ ਡਿੱਗ ਪੈਂਦਾ ਆਪਣੇ ਆਪ। ਮੈਂ ਬੂਟ ਸਾਂਭ ਕੇ ਆਈ, ਬੂਟ ਫੇਰ ਮੇਰੇ ਪੈਰਾਂ 'ਚ ਤੁਰੇ ਆਉਂਦੇ ਆ। ਜੱਗ ਸਿਰ ਐਵੇਂ ਕਰਦਾ ਹੁੰਦਾ ਤੇ ਮੈਂ ਫੜ ਕੇ ਫੈਂਟ ਦੇਣਾ ਸੀ ਉਹਨੂੰ।
ਇਹ ਭੂਤ ਹੀ ਬਚਿਆ ਹੁੰਦਾ, ਪਰ ਭੂਤ ਨੇ ਮੇਰੇ ਤੋਂ ਛਿੱਤਰ ਖਾ ਲਿਆ।
ਅੱਗੇ ਕੁਛ ਹੈਗਾ ਕਿ ਨਹੀਂ ਹੈਗਾ।
ਇਹ ਭੈਣ ਟਰੰਪ ਇਹਨੂੰ ਫਾਂਡ ਦੇ।
ਇਹ ਟਰੰਪ।
ਹੋਰ ਤੁਸੀਂ ਪਾਣੀ ਪੀਣਾ ਕਿ ਚਾਹ?
ਚਾਹ ਪੀਤੀ।
ये ट्रम्प है।
ਗਾਇਜ਼, ਮੈਂ ਦੋ ਡੀਡੂ ਸ਼ਟਰ ਵਾਲਾ ਨਹੀਂ ਕਰਦਾ ਹੁੰਦਾ।
ਡੀਡੂ ਸ਼ਟਰ ਵਾਲਾ। ये हार जाएगा, ये कच्चा खिलाड़ी है, मुझे पता है।
ਮੰਮਾ, ਮੰਮਾ, ਮੰਮਾ।
ये कच्चा खिलाड़ी।
ਆ ਕੀ ਲੱਗਾ ਜੱਗ ਸਿਰ?
ਮੰਮਾ।
ਲਾਈਟ ਗਈ ਹੋਈ
ਮੰਮਾ।
ये मच्छर भगाने वाला ये।
ਮੰਮਾ, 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 ਮੰਮਾ।
ਫੋਨ ਨਾ ਤੋੜ ਦੇ।
हाँ, तोड़ दिया।
ਮੰਮਾ, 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 ਮੰਮਾ। I leave guys, ਬਹੁਤ ਹੋ ਗਿਆ।
हार गया बच्चा, हार गया बच्चा, ये हार गया, हार गया। हार गया, हार गया, हार गया, हार गया। ਆ ਤੇਰੀ ਤੋਹੀਨ ਹੋ ਚੁੱਕੀ ਹੈ। ਐ ਕਰ, ਐ ਕਰ, ਉਹ ਜਿਹੜਾ ਜਲਜੀਰਾ ਪੀ ਕੇ ਆਇਆ ਨਾ, ਉਹਦੇ ਉਹ ਢੱਕਣ 'ਚ ਨਾ ਪਾਣੀ ਲੈ ਕੇ ਤੇ ਨੱਕ ਡਬੋ ਕੇ ਤੇ ਮਰ ਜਾ। तेरा कोई काम नहीं है इधर, तेरा कोई काम नहीं है इधर, जा मर जा।
ਆਹ ਬਦਮਾਸ਼ ਭਾਈ ਓਏ।
हाँ बदमाश, तुम ही बदमाश ही हैं।
5 ਫੁੱਟ 11 ਇੰਚ ਦਾ ਬਦਮਾਸ਼।
5 ਫੁੱਟ 11 ਇੰਚ ਦਾ ਬਦਮਾਸ਼।
ਮਣੀ।
5 ਫੁੱਟ 11 ਇੰਚ ਦਾ ਬਦਮਾਸ਼? ਸੀਰੀਅਸਲੀ?
4 ਫੁੱਟ 11 ਇੰਚ।
ਦੱਸੋ। नहीं जाएगा, नहीं जाएगा।
ਇਹ ਵਲੌਗ the and, ਕਿਉਂਕਿ ਅਸੀਂ ਰਾਤੀ ਵਲੌਗ the and ਨਹੀਂ ਸੀ ਕਰ ਸਕੇ। ਤੇ ਤੁਹਾਨੂੰ ਮੈਂ ਦੱਸਾਂ ਕਿ ਜਿਹੜਾ ਚੈਲੰਜ ਲਿਆ ਸੀ ਖੁਸ਼ ਨਾਲ, ਉਹਦੇ ਵਿੱਚ ਖੁਸ਼ ਨੇ ਬਾਹਾਂ ਖੜੀਆਂ ਕਰਤੀਆਂ ਸੀ, ਖੁਸ਼ ਹਾਰ ਗਿਆ ਸੀ। ਸੋ ਬਾਕੀ ਅੱਜ ਦਾ ਵਲੌਗ ਕਿਵੇਂ ਦਾ ਲੱਗਦਾ ਹੈ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਕੇ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਲੌਗ। ਬਾਕੀ ਮੈਂ ਐਂਡ ਕਰ ਰਹੀ ਹਾਂ ਸੁਬਾਹ ਅੱਜ ਇੱਥੇ। ਅਗਲੇ ਦਿਨ ਦੀ ਜਿਹੜੀ ਅਪਡੇਟ ਆਊਗੀ, ਉਹਦੇ 'ਚ ਤੁਹਾਨੂੰ ਪਤਾ ਲੱਗ ਜੂਗਾ ਕਿ ਮੈਂ ਇੱਥੇ ਮੰਮੀ ਕੇ ਘਰ ਸੁਬਾਹ ਕਿਉਂ ਆਈ ਹਾਂ ਤੇ ਇੱਥੇ ਮੈਂ ਵਲੌਗ the and ਕਰ ਰਹੀ ਹਾਂ। ਬਾਕੀ ਮਿਲਦੇ ਹਾਂ ਨੈਕਸਟ ਵਲੌਗ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।